ਫਿਲਮੀ ਅਦਾਕਾਰਾ ਸੁਨੀਤਾ ਧੀਰ, ਜਿਨ੍ਹਾਂ ਨੇ ਚੰਨ ਪਰਦੇਸੀ ਤੋਂ ਲੈ ਕੇ ਹੁਣ ਤੱਕ ਅਨੇਕਾਂ ਹੀ ਪੰਜਾਬੀ ਦੀਆਂ ਮਸ਼ਹੂਰ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਇੱਕ ਫਿਲਮ ਡਾਇਰੈਕਟ ਵੀ ਕੀਤੀ ਹੈ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹ ਥੀਏਟਰ ਡਿਪਾਰਟਮੈਂਟ ਦੇ ਹੈੱਡ ਹਨ। ਸੋ ਉਹਨਾਂ ਦੀ ਆਰਟਿਸਟ ਪ੍ਰੋਫਾਈਲ ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪੰਜਾਬ ਦੇ ਛੋਟੇ ਜਿਹੇ ਸ਼ਹਿਰ ਧੂਰੀ ਦੀ ਰਹਿਣ ਵਾਲੀ ਹਾਂ। ਮੈਂ ਅੱਜ ਤੁਹਾਡੇ ਨਾਲ ਉਹ ਗੱਲਾਂ ਕਰਾਂਗੀ ਜੋ ਸ਼ਾਇਦ ਮੈਂ ਕਦੇ ਕਿਸੇ ਨਾਲ ਨਹੀਂ ਕੀਤੀਆਂ, ਆਪਣੇ ਕੈਰੀਅਰ ਬਾਰੇ, ਆਪਣੇ ਬਾਰੇ, ਮੈਂ ਕਿਵੇਂ ਰੰਗਮੰਚ ਤੇ ਫਿਲਮਾਂ ਦਾ ਸਫ਼ਰ ਸ਼ੁਰੂ ਕੀਤਾ। ਮੈਨੂੰ ਬਚਪਨ ਤੋਂ ਹੀ ਬੜਾ ਸ਼ੌਕ ਸੀ ਨਾਟਕ ਕਰਨ ਦਾ, ਐਕਟਿੰਗ ਕਰਨ ਦਾ, ਤੇ ਮੈਂ ਜਦ ਵੀ ਕਿਸੇ ਦੇ ਵਿਆਹ ਹੋਣਾ, ਜਾ ਕੇ ਉੱਥੇ ਡਰਾਮਾ ਪਲੇ ਕਰਨਾ ਸ਼ੁਰੂ ਕਰ ਦੇਣਾ। ਤੇ ਲੇਕਿਨ ਬਟ ਪਹਿਲੀ ਵਾਰੀ ਮੈਂ 9th class ਦੇ ਵਿੱਚ ਸਕੂਲ ਲੈਵਲ ਤੇ ਕੰਪੀਟੀਸ਼ਨ ਜੁਆਇਨ ਕੀਤਾ ਕਿ ਪਹਿਲੀ ਵਾਰੀ ਫੈਂਸੀ ਡਰੈਸ ਮੈਂ 9th class ਤੇ ਕੀਤੀ ਔਰ ਮੈਂ ਪੂਰੇ ਡਿਸਟ੍ਰਿਕਟ ਸੰਗਰੂਰ ਦੇ ਵਿੱਚੋਂ ਫਸਟ ਆਈ। ਮੈਂ ਉੱਥੇ ਨਾਈਟ ਕੁਈਨ ਬਣੀ ਸੀ। ਤੇ ਉਸ ਤੋਂ ਬਾਅਦ ਮੈਨੂੰ ਲੱਗਿਆ, ਮੇਰੇ 'ਚ ਕੌਨਫੀਡੈਂਸ ਆਇਆ ਕਿ ਸ਼ਾਇਦ ਮੈਂ ਕੁਝ ਕਰ ਸਕਦੀ ਹਾਂ। ਫਿਰ ਮੈਂ ਕਾਲਜ ਜੁਆਇਨ ਕੀਤਾ। ਕਾਲਜ ਦੇ ਵਿੱਚ ਮੈਂ ਆਪਣੇ ਡਰਾਮੈਟਿਕ ਕਲੱਬ ਦੀ ਪ੍ਰੈਜ਼ੀਡੈਂਟ ਸੀ। ਮੈਨੂੰ ਪੜ੍ਹਾਈ ਦਾ ਸ਼ੌਕ ਤਾਂ ਸੀ, ਕਿਉਂਕਿ ਮੈਂ ਫੈਮਿਲੀ ਦੀ ਸਭ ਤੋਂ ਵੱਡੀ ਲੜਕੀ ਸੀ, ਤਾਂ ਮੇਰਾ ਪੜ੍ਹੇ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ ਸੀ, ਕਿਉਂਕਿ ਮੇਰੀਆਂ ਹੋਰ ਵੀ ਤਿੰਨ ਸਿਸਟਰ ਸੀ, ਬ੍ਰਦਰ ਸੀ, ਤਾਂ ਉਹਨਾਂ ਲਈ ਮੈਂ ਰੋਲ ਮਾਡਲ ਸੀ। ਤਾਂ ਮੈਨੂੰ ਲੱਗਦਾ ਸੀ ਕਿ ਮੈਨੂੰ ਪੜ੍ਹਨਾ ਤਾਂ ਪੈਣਾ ਹੀ ਹੈ, ਲੇਕਿਨ ਨਾਲ ਨਾਲ ਜੇ ਮੈਂ ਇਹ ਕੈਰੀਅਰ ਦੇ ਵਿੱਚ ਪੜ੍ਹਾਈ ਕਰਾਂ ਤਾਂ ਮੈਂ ਜ਼ਿਆਦਾ ਸਕਸੈਸਫੁਲ ਹੋ ਸਕਦੀ ਹਾਂ। ਤੇ ਫਿਰ ਮੈਨੂੰ ਬੀਏ ਤੋਂ ਬਾਅਦ ਪਤਾ ਲੱਗਿਆ ਕਿ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਥੀਏਟਰ ਡਿਪਾਰਟਮੈਂਟ ਹੈ। ਮੈਂ ਇੰਡੀਅਨ ਥੀਏਟਰ ਜੁਆਇਨ ਕੀਤਾ ਤੇ ਉਸ ਦੇ ਵਿੱਚ ਮੇਰਾ ਸਭ ਤੋਂ ਪਹਿਲਾ ਪਲੇ ਮਿਰਜ਼ਾ ਸਾਹਿਬਾ ਸੀ। ਤੇ ਮਿਰਜ਼ਾ ਸਾਹਿਬਾ ਦੇ ਵਿੱਚ ਮੈਨੂੰ ਸਾਹਿਬਾ ਦਾ ਰੋਲ ਮਿਲਿਆ। ਮੈਨੂੰ ਬਹੁਤ ਡਰ ਲੱਗ ਰਿਹਾ ਸੀ, ਮੈਂ ਕਿੱਦਾਂ ਕਰਾਂਗੀ ਇਹ ਰੋਲ, because ਕਦੇ ਵੀ ਇਸ ਤਰ੍ਹਾਂ ਫੁੱਲ ਫਲੈਜ ਰੋਲ ਨਹੀਂ ਕੀਤਾ ਆਪਣੇ ਕੈਰੈਕਟਰ ਦੇ ਵਿੱਚ ਰਹਿ ਕੇ। ਤੇ ਲੇਕਿਨ ਮੇਰੇ ਨਾਲ ਮੇਰਾ ਕਲਾਸ ਫੈਲੋ ਅਨੁਪਮ ਖੇਰ, ਹੈਰੀ ਬਵੇਜਾ, ਅਨੀਤਾ ਕੰਵਰ, ਸਾਰੇ ਸੀ ਅਸੀਂ, ਬਟ ਮੈਂ ਹੀਰੋਇਨ ਦਾ ਰੋਲ ਪਲੇ ਕਰ ਰਹੀ ਸੀ, ਤਾਂ ਮੈਂ ਬਹੁਤ ਨਰਵਸ ਸੀ। ਅਸੀਂ ਬਾਰ-ਬਾਰ ਰਿਹਰਸਲਸ ਕਰਨੀਆਂ ਤੇ ਲੇਕਿਨ ਜਦ ਸ਼ੋਅ ਹੋਇਆ ਤਾਂ ਬਹੁਤ ਹੀ ਸਕਸੈਸਫੁਲ ਸ਼ੋਅ ਹੋਇਆ। ਇਹ ਚੰਡੀਗੜ੍ਹ ਦੇ ਪਿੱਛੇ, ਪੀਜੀਆਈ ਦੇ ਪਿੱਛੇ ਲੋਹਾਰਾ ਖੁੱਡਾ ਵਿਲੇਜ ਦੇ ਵਿੱਚ ਇਹਦਾ ਸ਼ੋਅ ਹੋਇਆ। ਪੰਜਾਬ ਦੇ ਸੀਐਮ ਗਿਆਨੀ ਜ਼ੈਲ ਸਿੰਘ ਇਸ ਨੂੰ ਦੇਖਣ ਆਏ, 75 ਦੀ ਗੱਲ ਕਰ ਰਹੀ ਹਾਂ। ਤੇ ਮੈਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਨਾਟਕ ਕਰਦੀ ਜਾ ਰਹੀ ਹਾਂ ਔਰ ਐਕਟਿੰਗ ਕਰਦੀ ਜਾ ਰਹੀ ਹਾਂ। ਮੈਨੂੰ ਬਹੁਤ ਅੱਛਾ ਲੱਗਿਆ। ਐਕਚੁਅਲੀ ਮੇਰੀ mother was not very happy ਕਿ ਮੈਂ ਥੀਏਟਰ ਜੁਆਇਨ ਕਰਾਂ, ਲੇਕਿਨ ਮੇਰੇ ਫਾਦਰ ਨੂੰ ਮੈਂ ਮਨਾ ਲਿਆ ਸੀ ਤੇ ਮੇਰੇ ਫਾਦਰ ਦਾ ਐਕਸਪੋਜ਼ਰ ਵੀ ਸੀਗਾ ਤੇ ਬੰਬੇ ਦਾ, ਤੇ ਉਹਨਾਂ ਨੇ ਕਿਹਾ, "ਨਹੀਂ, ਐਕਟਿੰਗ ਕੋਈ ਮਾੜੀ ਗੱਲ ਨਹੀਂ ਹੈ ਤੇ ਐਕਟਿੰਗ ਜ਼ਰੂਰ, ਜੇ ਤੈਨੂੰ ਸ਼ੌਕ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ।" ਲੇਕਿਨ ਮਿਰਜ਼ਾ ਸਾਹਿਬਾ ਪਲੇ ਦੇਖਣ ਜਦ ਮੇਰੇ ਮੰਮਾ ਆਏ ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਿਆ, ਤਾਂ ਉਹਨਾਂ ਨੇ ਪਹਿਲੀ ਵਾਰ ਇਹ ਪਲੇ ਦੇਖ ਕੇ ਮੈਨੂੰ ਕਿਹਾ, "ਠੀਕ ਹੈ, ਜੇ ਤੂੰ ਜੁਆਇਨ ਕਰ ਲਿਆ, ਹੁਣ ਮੈਂ ਤੇਰੇ ਨਾਲ ਨਾਰਾਜ਼ ਨਹੀਂ ਹਾਂ।" ਸੋ ਇਹ ਮੇਰੇ ਕੈਰੀਅਰ ਦੀ ਸ਼ੁਰੂਆਤ ਸੀ। ਮਿਰਜ਼ਾ ਸਾਹਿਬਾ, then ਉੱਥੇ ਪਲੇ ਕੀਤਾ, ਕੇਸਰੋ ਕੀਤਾ। ਜਦ ਚੰਡੀਗੜ੍ਹ ਅਸੀਂ 4 ਸਾਲ ਥੀਏਟਰ ਕੀਤਾ, ਪਹਿਲਾਂ ਇੰਡੀਅਨ ਥੀਏਟਰ ਪੰਜਾਬ ਯੂਨੀਵਰਸਿਟੀ ਦੇ ਵਿੱਚ, ਫਿਰ ਰੈਪਰਟਰੀ ਦੇ ਵਿੱਚ। ਉੱਥੇ ਅਸੀਂ ਕਾਫੀ ਅੱਛੇ ਪਲੇ ਕੀਤੇ, ਪੌਣ ਤੜਾਗੀ, ਪਰਾਈ ਕੁੱਖ, ਸੋ ਜਿਹੜੇ ਕਿ ਸਟੇਟ ਲੈਵਲ ਤੇ ਇੱਕ ਮਿਸਾਲ ਬਣੇ, ਉਸ ਦੇ ਨਾਲ ਸਾਨੂੰ ਹੋਰ ਵੀ ਕੌਨਫੀਡੈਂਸ ਹੋ ਗਿਆ ਤੇ ਉੱਥੇ ਅਸੀਂ ਕਈ ਨਾਟਕ ਕੀਤੇ, ਆਪਣਾ ਇੱਕ ਗਰੁੱਪ ਬਣਾਇਆ, ਜਿਨ੍ਹਾਂ ਨੇ ਸੋਚਿਆ ਕਿ ਇੱਕ ਸਟੋਰੀ ਬੈਠ ਕੇ ਲਿਖੀ ਕਿ ਅਸੀਂ ਇਕੱਠੇ ਫਿਲਮ ਬਣਾਵਾਂਗੇ। ਉਹ ਫਿਲਮ ਸੀ ਚੰਨ ਪਰਦੇਸੀ। ਜਦ ਚੰਨ ਪਰਦੇਸੀ ਦੇ ਵਿੱਚ ਉਹ ਸਟੋਰੀ ਲੈ ਕੇ ਅਸੀਂ ਬੰਬੇ ਗਏ ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਪ੍ਰੋਫੈਸ਼ਨਲ ਬੰਦੇ ਚਾਹੀਦੇ ਆ ਤੁਹਾਨੂੰ, ਲੇਕਿਨ ਸਾਰਾ ਰੋਲ ਸੀਗਾ, ਫਿਰ ਸਾਰਾ ਸਿਨੈਰੀਓ ਬਦਲ ਗਿਆ, ਸਾਰਾ ਪ੍ਰੋਫੈਸ਼ਨਲ ਜਿਹੜਾ ਰੋਲ ਐਕਟਰਸ ਨੇ ਲੈ ਲਿਆ, ਲੇਕਿਨ ਮੇਰਾ ਰੋਲ ਉੱਥੇ ਦਾ ਉੱਥੇ ਸੀ। ਤੇ ਇਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਚੰਨ ਪਰਦੇਸੀ ਫਿਲਮ ਕੀਤੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਮਏ ਜੁਆਇਨ ਕੀਤੀ। ਤੇ ਲੇਕਿਨ ਐਮਏ, ਉਧਰੋਂ ਐਮਏ ਚੱਲ ਰਹੀ ਸੀ ਤੇ ਉਧਰੋਂ ਚੰਨ ਪਰਦੇਸੀ ਚੱਲ ਰਹੀ ਸੀ। I got lot of exposure and audience the applause, and that was enough to boost up my life. So then ਉਸ ਤੋਂ ਬਾਅਦ ਮੈਂ ਐਮਏ ਕਰਨ ਤੋਂ ਬਾਅਦ ਐਮਫਿਲ, ਪੀਐਚਡੀ ਕੀਤੀ ਤੇ ਚੰਨ ਪਰਦੇਸੀ ਇੱਕ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਸੀ।
ਨੀ ਮੈਂ ਮੰਨਦੀ ਮਨਾਤਾਂ, ਪੀਰ ਔਲੀਏ ਦੇ ਜਾਵਾਂ।
ਔਰ ਚੰਨ ਪਰਦੇਸੀ ਤੋਂ ਬਾਅਦ ਮੈਨੂੰ ਇੱਕ ਬਹੁਤ ਵੱਡਾ ਐਕਸਪੋਜ਼ਰ ਵੀ ਮਿਲਿਆ, ਲੇਕਿਨ ਨਾਲ ਹੀ ਨਾਲ ਮੇਰੀ ਐਮਏ ਦੀ ਪੜ੍ਹਾਈ ਵੀ ਚੱਲ ਰਹੀ ਸੀ। ਜਦ ਮੈਂ ਐਮਏ ਦੇ ਪੇਪਰ ਦਿੱਤੇ ਤਾਂ ਮੈਂ ਫਸਟ ਕਲਾਸ ਫਸਟ ਆਈ। ਤੇ ਹੁਣ ਮੈਂ ਬਹੁਤ ਦੁਚਿੱਤੀ ਸੀ ਕਿ ਮੈਂ ਕੀ ਕਰਾਂ। ਇੱਧਰ ਫਿਲਮਾਂ ਲਈ ਬੰਬੇ ਤੋਂ ਰੋਲ ਮਿਲ ਰਹੇ ਸੀ, ਉਹ ਕਹਿ ਰਹੇ ਸੀ ਬੰਬੇ ਆ ਕੇ ਕੰਮ ਕਰੋ, ਇੱਧਰ ਪੜ੍ਹਾਈ ਚੱਲ ਰਹੀ ਸੀ ਤੇ ਮੈਂ ਪੜ੍ਹਾਈ ਛੱਡ ਕੇ ਵੀ ਜਾਣਾ ਨਹੀਂ ਚਾਹੁੰਦੀ ਸੀ। ਤੇ ਮੈਂ ਉਸ ਤੋਂ ਬਾਅਦ ਬਹੁਤ ਸੋਚ ਕੇ ਮੈਂ ਸੋਚਿਆ ਪੜ੍ਹਾਈ ਨੂੰ ਪ੍ਰੈਫਰੈਂਸ ਦਿੱਤੀ ਜਾਵੇ। ਤਾਂ ਮੈਂ ਐਮਏ ਤੋਂ ਬਾਅਦ ਐਮਫਿਲ ਕੀਤੀ, then MPhil ਤੋਂ ਬਾਅਦ ਮੈਂ ਅਮਰੀਕਾ ਅਪਲਾਈ ਕੀਤਾ। Then ਮੈਨੂੰ 1 ਸਾਲ ਦਾ ਸਕਾਲਰਸ਼ਿਪ ਮਿਲਿਆ ਐਕਸਚੇਂਜ ਪ੍ਰੋਗਰਾਮ ਦਾ, ਕਿਉਂਕਿ ਮੈਂ ਪੀਐਚਡੀ ਕਰ ਰਹੀ ਸੀ major styles of theatre acting ਤੇ। ਸੋ ਉਸ ਦੌਰਾਨ ਮੈਂ ਸੋਚਿਆ ਕਿ ਬੈਟਰ ਹੈ ਕਿ ਜਿਹੜੀ ਬੰਬੇ ਦੀ ਲਾਈਫ ਹੈ ਸ਼ਾਇਦ ਬਹੁਤ ਸ਼ਾਰਟ ਲਿਵਡ ਹੈ, ਤਾਂ ਮੈਂ ਇੱਥੇ ਜੇ ਮੈਂ ਪੜ੍ਹ ਕੇ ਕਰਾਂਗੀ ਤਾਂ ਮੈਂ ਆਪਣੇ ਘਰਦਿਆਂ ਦੇ ਨੇੜੇ ਵੀ ਰਹਾਂਗੀ। ਤਾਂ ਇਸ ਕਰਕੇ ਮੈਂ ਯੂਨੀਵਰਸਿਟੀ ਪੜ੍ਹਾਈ ਦਾ ਕੈਰੀਅਰ ਚੂਜ਼ ਕੀਤਾ ਤੇ ਮੈਂ ਆਪਣੀ ਐਮਏ ਕੀਤੀ, ਐਮਫਿਲ ਕੀਤੀ ਤੇ ਉਸ ਤੋਂ ਬਾਅਦ ਅਮਰੀਕਾ ਗਈ, ਹਵਾਈ, ਜਿਸ ਤੇ ਮੈਂ ਰਿਸਰਚ ਕੀਤੀ ਆਪਣੀ ਐਕਟਿੰਗ ਸਟਾਈਲਸ ਦੇ ਉੱਪਰ, acting styles in the 20th century. ਸੋ ਉਹ ਸਾਰੇ ਦੇ ਨਾਲ ਜਦ ਮੈਂ ਉਸ ਤੋਂ ਇਨ ਬਿਟਵੀਨ ਕਰ ਰਹੀ ਸੀ ਤਾਂ ਮੈਨੂੰ ਪੰਜਾਬੀ ਦੇ ਵਿੱਚ ਹੀ ਬਹੁਤ ਦੋ ਤਿੰਨ ਰੋਲ ਆਫਰ ਹੋਏ, ਜਿਸ ਦੇ ਵਿੱਚ ਬਦਲਾ ਜੱਟੀ ਦਾ, ਵਿਸਾਖੀ, ਲਲਕਾਰਾ ਜੱਟੀ ਦਾ, ਇਹੋ ਜਿਹੀਆਂ ਫਿਲਮਾਂ 'ਚ ਕੰਮ ਕਰਨ ਦਾ ਮੌਕਾ ਮਿਲਿਆ।
ਜੈਲਦਾਰਾ, ਪੁੱਤਰਾਂ ਨੂੰ ਸਮਝਾ ਕੇ ਰੱਖ, ਹੁਣ ਰਿਸ਼ਤੇਦਾਰੀ ਜ਼ਰਾ ਗੂੜ੍ਹੀ ਪੈ ਗਈ ਐ।
ਮੈਂ ਆਪਣੀ ਪੀਐਚਡੀ ਦੀ ਪੜ੍ਹਾਈ ਪੂਰੀ ਕੀਤੀ, because university ਦੇ ਵਿੱਚ ਪੜ੍ਹਾਉਣ ਦਾ ਇੱਕ ਆਪਣਾ ਹੀ ਮਜ਼ਾ ਹੈ। ਐਂਡ ਬਹੁਤ ਸਾਰੇ ਨਾਟਕਾਂ 'ਚ ਕੰਮ ਕੀਤਾ, ਜਲੰਧਰ ਦੂਰਦਰਸ਼ਨ ਤੇ ਕੀਤਾ, ਦਿੱਲੀ ਦੂਰਦਰਸ਼ਨ ਤੇ ਕੰਮ ਕੀਤਾ ਤੇ ਇੱਕ ਮੈਨੂੰ ਟੈਲੀਫਿਲਮ ਦੇ ਵਿੱਚ ਖਾਰਾ ਦੁੱਧ ਦੇ ਵਿੱਚ ਆਪ ਬਣਾਉਣ ਦਾ ਮੌਕਾ ਮਿਲਿਆ। ਸੋ ਉਹ ਮੇਰੇ ਲਈ ਬਹੁਤ ਨਿਵੇਕਲਾ ਐਕਸਪੀਰੀਅੰਸ ਸੀ ਕਿ 2004 ਦੇ ਵਿੱਚ ਮੈਂ ਖਾਰਾ ਦੁੱਧ ਬਣਾਈ। ਸੋ ਉਹ ਮੈਂ ਟੋਟਲ ਪ੍ਰੋਡਕਸ਼ਨ ਜਦ ਆਪ ਕੀਤੀ ਤਾਂ ਮੈਨੂੰ ਬਹੁਤ ਅੱਛਾ ਲੱਗਿਆ ਖਾਰਾ ਦੁੱਧ।
ਉਤਰੀਂ ਗੁਰਮੀਤ।
ਹੁਣ ਫੇਰ ਬਿਮਾਰੀ ਪੈ ਗਈ ਇਹਨੂੰ।
ਓਏ, ਬਿਮਾਰੀ ਕਾਹਨੂੰ ਪੈ ਗਈ ਆ, ਟੋਏ ਟਿੱਬੇ ਨੇ ਤੰਗ ਕਰ ਲਿਆ।
ਖਾਰਾ ਦੁੱਧ ਕਰਨ ਤੋਂ ਬਾਅਦ 2004 ਦੇ ਵਿੱਚ ਮਨਮੋਹਨ ਸਿੰਘ ਜੀ ਨੇ ਮੈਨੂੰ ਕੰਟੈਕਟ ਕੀਤਾ ਯਾਰਾਂ ਨਾਲ ਬਹਾਰਾਂ ਦੇ ਵਿੱਚ, ਤੇ ਉਹ ਵੀ ਰਾਜ ਬੱਬਰ ਦੇ ਨਾਲ ਸੀ। ਜਦ ਵੀ ਆਪਣਾ ਮੇਨ ਕੰਮ ਨਿਬੇੜ ਕੇ ਪੰਜਾਬੀ ਸਿਨੇਮਾ ਵੱਲ ਆਈ ਜਾਂ ਥੀਏਟਰ ਕਰਕੇ ਫਿਰ ਪੰਜਾਬੀ ਸਿਨੇਮਾ ਵੱਲ ਆਈ, ਦਿਲ ਆਪਣਾ ਪੰਜਾਬੀ, ਆਪਣੀ ਬੋਲੀ ਆਪਣਾ ਦੇਸ਼, ਇਹੋ ਜਿਹੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਸ ਦੇ ਵਿੱਚ ਮੈਂ ਮਦਰ ਦਾ ਕੈਰੈਕਟਰ ਪਲੇ ਕੀਤਾ।
ਇਹਨਾਂ ਫਿਲਮਾਂ ਵਿੱਚ ਕੰਮ ਕਰਨ ਤੋਂ ਬਾਅਦ ਮੈਨੂੰ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਵੀਂ ਪਛਾਣ ਮਿਲੀ, ਖਾਸ ਤੌਰ ਤੇ ਜੱਗ ਜਿਉਂਦਿਆਂ ਦੇ ਮੇਲੇ ਵਰਗੀਆਂ ਫਿਲਮਾਂ ਤੋਂ ਬਾਅਦ।
ਤੇਰੇ ਬਾਪ ਦੇ ਪਿਆਰ ਦਾ ਸਬੂਤ ਹੈ ਵਸੀਅਤ, ਜਿਹੜੇ 5 ਕਿੱਲੇ ਉਹਨਾਂ ਨੇ ਮੇਰੇ ਨਾਂ ਕਰਵਾਏ ਸੀ।
ਲੇਕਿਨ ਨਾਲ ਨਾਲ ਮੈਂ ਆਪਣੀ ਯੂਨੀਵਰਸਿਟੀ ਦੀ ਨੌਕਰੀ ਤੇ ਆਪਣਾ ਥੀਏਟਰ ਜਾਰੀ ਰੱਖਿਆ, ਜਿਸ ਦੇ ਵਿੱਚ 2008 ਦੇ ਵਿੱਚ ਮੈਨੂੰ ਨਾਰਵੇ, ਓਸਲੋ ਦੇ ਵਿੱਚੋਂ ਲੂਨਾ ਕਰਨ ਲਈ ਬੁਲਾਇਆ ਗਿਆ। Then 2010 ਦੇ ਵਿੱਚ ਅਸੀਂ ਉੱਥੇ ਕੰਬਾਈਨਡ ਪ੍ਰੋਡਕਸ਼ਨ ਕੀਤੀ, ਨਾਰਵੇਜੀਅਨ ਡਾਇਰੈਕਟਰ ਤੇ ਮੈਂ ਐਕਟ ਵੀ ਕੀਤਾ ਉਸ ਦੇ ਵਿੱਚ, ਸਮਾਈਲ will ਦੇ ਫਰੋਮ ਪੰਜਾਬ। ਸੋ ਐਦਾਂ ਦਾ ਥੀਏਟਰ ਐਕਸਪੈਰੀਮੈਂਟ ਕਰਕੇ ਬਹੁਤ ਅੱਛਾ ਲੱਗਿਆ। ਐਂਡ ਉਸ ਤੋਂ ਬਾਅਦ ਮੈਂ ਇੱਕ ਨੀਰੂ ਬਾਜਵਾ ਦਾ ਦੌਰ ਆਇਆ, ਜਿਸ ਦੇ ਵਿੱਚ ਜਿਹਨੇ ਮੇਰਾ ਦਿਲ ਲੁੱਟਿਆ।
ਪਰ ਤੁਸੀਂ ਤਾਂ ਆਪਣੀ ਅਣਖ ਪੁਗਾਉਣ ਲਈ ਮੇਰੇ ਪੁੱਤ ਨੂੰ ਅੱਗੇ ਕਰ ਦਿੱਤਾ।
ਮੇਲ ਕਰਾ ਦੇ ਰੱਬਾ।
ਹੁਣ ਸਾਰੀ ਉਮਰ ਤਾਂ ਉਦਾਸ ਨਹੀਂ ਰਿਹਾ ਜਾ ਸਕਦਾ ਨਾ।
ਮੈਂ ਉਦਾਸ ਨਹੀਂ ਹਾਂ, ਮਮਾ।
ਮਾਪਿਆਂ ਤੋਂ ਕੁਝ ਲੁਕਿਆ ਨਹੀਂ ਰਹਿੰਦਾ।
ਐਦਾਂ ਦੀਆਂ ਫਿਲਮਾਂ ਜਿਹੜੀਆਂ ਯੂਥ ਨੂੰ ਕੇਟਰ ਕਰਦੀਆਂ ਸੀ, ਉਹਨਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਤੇ ਨਾਲ ਹੀ ਥੀਏਟਰ ਦੇ ਵਿੱਚ ਮੈਂ ਇੱਕ ਬਹੁਤ ਅੱਛਾ ਪਲੇ ਕੀਤਾ, ਜਿਹੜਾ ਕਿ house of Bernard Alba Spanish play the copy C, honour killing ਤੇ ਸੀ, ਜਿਸ ਦਾ ਨਾਮ ਸੀ ਬਰੂਹੋਂ ਪਾਰ ਨਾ ਜਾਈਂ। ਤੇ ਉਸ ਦੇ ਕਾਫੀ ਸ਼ੋਜ਼ ਕੀਤੇ, ਬਹੁਤ ਅੱਛਾ ਰਿਸਪਾਂਸ ਮਿਲਿਆ। ਤੇ ਨਾਲ ਹੀ ਫਿਲਮਾਂ ਕੀਤੀਆਂ ਜੱਟ ਐਂਡ ਜੂਲੀਅਟ ਤੇ ਸਰਦਾਰ ਜੀ ਵਰਗੀਆਂ ਫਿਲਮਾਂ, ਜਿਹੜੀਆਂ ਕਿ ਦਿਲਜੀਤ ਦੋਸਾਂਝ ਦਾ ਸਟਾਰ ਔਰਾ ਸੀ, ਤੇ ਲੇਕਿਨ ਜਿਹੜਾ ਮੇਰਾ ਰੋਲ ਸੀ ਲੋਕਾਂ ਨੇ ਬਹੁਤ ਪਸੰਦ ਕੀਤਾ।
ਜਾ ਤੂੰ ਆਪਣੇ ਲਈ ਗਲਾਸ ਲੈ ਆ।
ਨਹੀਂ, ਮੈਂ ਠੀਕ ਹਾਂ ਜੀ।
ਤੇਰਾ ਮਤਲਬ ਮੈਂ ਗਲਤ ਹਾਂ? ਲੈ, ਪੀ ਲੈ, ਪੀ ਲੈ।
ਸਾਰੀਆਂ ਪੰਜਾਬੀ ਫਿਲਮਾਂ 'ਚ ਕੰਮ ਕਰਕੇ ਬਹੁਤ ਅੱਛਾ ਲੱਗਿਆ, ਕਿਉਂਕਿ ਇਹ ਫਿਲਮਾਂ ਸਾਡੀ ਕਲਚਰ ਨਾਲ ਜੁੜੀਆਂ, ਸਾਡੀ ਹੈਰੀਟੇਜ ਨਾਲ ਜੁੜੀਆਂ ਔਰ ਸਾਡੀ ਲੈਂਗੁਏਜ ਨਾਲ ਜੁੜੀਆਂ ਹੋਈਆਂ ਨੇ। ਹੁਣ ਅਸੀਂ ਮਾਣ ਕਰ ਸਕਦੇ ਹਾਂ ਕਿ ਅਸੀਂ ਪੰਜਾਬੀ ਸਿਨੇਮਾ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹਾਂ। ਤੇ ਮੈਨੂੰ ਬੜਾ ਸ਼ੌਕ ਸੀ ਕਿ ਪੰਜਾਬੀ ਸਿਨੇਮਾ ਅਸੀਂ ਲਿਟਰੇਚਰ ਦੇ ਮਾਸਟਰਪੀਸਿਸ ਤੇ ਬਣਾਈਏ, ਤਾਂ ਕਿ ਅਸੀਂ ਵੀ ਬਾਕੀ ਭਾਸ਼ਾਵਾਂ ਦੀ ਤਰ੍ਹਾਂ ਇਹ ਕਹਿ ਸਕੀਏ ਕਿ ਸਾਡਾ ਸਿਨੇਮਾ ਬਹੁਤ ਪਾਵਰਫੁਲ ਹੈ। ਜਿਵੇਂ ਕਿ ਹਿੰਦੀ ਦੇ ਵਿੱਚ ਪੈਰਲਲ ਸਿਨੇਮਾ ਸੀ, ਅਰਥ ਵਰਗੀਆਂ ਪਿਕਚਰਾਂ ਬਣੀਆਂ, ਤਾਂ ਮੈਂ ਚਾਹੁੰਦੀ ਸੀ ਪੰਜਾਬੀ ਦੇ ਵਿੱਚ ਵੀ ਅਸੀਂ ਉੱਦਾਂ ਦੀਆਂ ਫਿਲਮਾਂ ਬਣਾਈਏ। ਲੇਕਿਨ ਜਦ ਮੈਂ ਇਸ ਡਾਇਰੈਕਸ਼ਨ ਬਾਰੇ ਸੋਚਿਆ ਤਾਂ ਮੈਂ ਪਹਿਲੀ ਸ਼ੁਰੂਆਤ ਕੀਤੀ ਕਿ ਮੈਂ ਕਾਮੇਡੀ ਐਦਾਂ ਦੀ ਬਣਾਵਾਂ ਜਿਹੜੀ ਸਿਚੁਏਸ਼ਨਲ ਕਾਮੇਡੀ ਹੋਵੇ, ਜਿਵੇਂ ਜਾਨੇ ਵੀ ਦੋ ਯਾਰੋ ਸੀ। ਤੇ ਉਸੇ ਤਰ੍ਹਾਂ ਦੀ ਮੈਂ ਇੱਕ ਫਿਲਮ ਡਾਇਰੈਕਟ ਕੀਤੀ, ਪੁਲਿਸ ਇਨ ਬਾਲੀਵੁੱਡ ਬੱਲੇ ਬੱਲੇ, ਜਿਸ ਦੇ ਵਿੱਚ ਪੁਲਿਸ ਦਾ ਰੋਲ ਹੈ, ਭਗਵੰਤ ਮਾਨ ਨੇ ਮੇਨ ਰੋਲ ਕੀਤਾ ਹੈ ਐਂਡ ਬਹੁਤ ਹੀ ਵਧੀਆ ਫਿਲਮ ਹੈ। ਮੈਂ ਤੁਹਾਨੂੰ ਉਸ ਦਾ ਇੱਕ ਇਨਸਰਟ ਦਿਖਾਣਾ ਜ਼ਰੂਰ ਚਾਹਾਂ।
ਓ ਚੱਲ ਓਏ, ਤੇਰੇ ਮਾਲਕ ਨਾਲ ਰਾਜ਼ੀਨਾਮਾ ਹੋ ਗਿਆ, ਚੱਲ ਗੱਡੀ 'ਚ ਬੈਠ।
ਚੱਲ ਓਏ। Pack up. ਇਹ ਕੀ ਆ?
ਹਵਾਲੇ ਦੇ ਟਰੰਕ ਦੀ ਸਿਕਿਉਰਿਟੀ ਹੈ ਸਰ, ਚਪੇੜਾਂ ਵਾਲਾ ਸਰ ਜੀ। ਪੁਲਿਸ ਵੱਲੋਂ ਅਸੀਂ ਇੱਕ ਫਿਲਮ ਤਿਆਰ ਕੀਤੀ ਹੈ ਬੜੀ ਮੁਸ਼ਕਲ ਨਾਲ।
ਫਿਲਮ ਬਣਾਈ ਆ ਤੁਸੀਂ, ਰਿਲੀਜ਼ ਮੈਨੂੰ ਕਰਨੀ ਪੈਣੀ ਹੈ।
ਹਾਂਜੀ।
ਪੰਜਾਬੀ ਸਿਨੇਮਾ, ਪੰਜਾਬੀ ਥੀਏਟਰ ਦਾ ਸਫ਼ਰ ਜਿਹੜਾ ਹੈ ਬਹੁਤ ਇੰਜੋਏ ਕਰਦੀ ਹਾਂ। ਮੇਰੇ ਲਈ ਇੱਕ ਨਵੀਂ ਫਿਲਮ ਮਿਲਣਾ ਜਾਂ ਨਵਾਂ ਪਲੇ ਕਰਨਾ ਇੱਕ ਨਵੀਂ ਜਾਨ ਦੇ ਬਰਾਬਰ ਹੁੰਦਾ ਹੈ ਕਿ ਮੇਰੇ 'ਚ ਜਾਨ ਆ ਗਈ। ਤਾਂ ਮੈਂ ਚਾਹੁੰਦੀ ਹਾਂ ਮੈਂ ਆਪਣੇ ਐਂਡ ਤੱਕ ਇਹ ਕੰਮ ਕਰਦੀ ਰਹਾਂ ਕਿ ਸਾਡਾ ਪੰਜਾਬੀ ਥੀਏਟਰ ਤੇ ਪੰਜਾਬੀ ਸਿਨੇਮਾ ਦੇ ਵਿੱਚ ਮੈਂ ਹਮੇਸ਼ਾ ਯਤਨਸ਼ੀਲ ਰਹਾਂ ਔਰ ਕੁਝ ਨਾ ਕੁਝ ਕਰਦੀ ਰਹਾਂ ਤਾਂ ਕਿ ਤੁਹਾਡੇ ਰੂਬਰੂ ਹੋ ਸਕਾਂ।